ਵੀ ਜਿਹੜਾ ਆਪਾਂ ਕੋਰੀਅਰ ਕਰਦੇ ਹਾਂ ਵਿਦੇਸ਼ਾਂ ਨੂੰ, ਸਾਨੂੰ ਲੁੱਟਿਆ ਜਾ ਰਿਹਾ, ਠੀਕ ਹੈ ਕਿ ਨਹੀਂ?
ਹਾਂਜੀ,
ਸਾਨੂੰ ਕਿਲੋ ਦੇ ਭਾਅ ਤੇ ਹੀ ਲੁੱਟਿਆ ਜਾ ਰਿਹਾ। ਇਹ ਸਾਨੂੰ ਸਮਝਾਓ ਥੋੜਾ ਜਿਹਾ ਵੀ ਤੁਸੀਂ ਬਹੁਤ ਇਸ ਕੰਮ ਦੇ ਮਾਹਰ ਆ ਤੇ ਸਾਨੂੰ ਦ- ਸਮਝਾਓ ਵੀ ਕੈਨੇਡਾ, ਅਮਰੀਕਾ, ਇੰਗਲੈਂਡ ਨੂੰ ਅਸੀਂ ਜਦੋਂ ਸਮਾਨ ਭੇਜਦੇ ਹਾਂ, ਅਸੀਂ ਕਿਸ ਰੂਪ 'ਚ ਕਿਵੇਂ ਭੇਜੀਏ?
ਕੋਈ ਇਹਦੇ ਵਿੱਚ ਹਾਂ ਆਪਦਾ।
ਵੀ ਕਿਵੇਂ ਤੁਹਾਨੂੰ ਕਿਵੇਂ ਲੱਗਦਾ ਲੈ ਵੀ ਕੀ ਕੀ ਹੋ ਰਿਹਾ, ਕਿਸ ਤਰ੍ਹਾਂ?
ਬਹੁਤ ਘਪਲਾ ਜੀ। ਹੁਣ ਮੇਰੇ ਕੋਲੋਂ ਤਾਂ ਮੰਨ ਲਓ ਦਵਾਈਆਂ ਹੀ ਜਾਂਦੀਆਂ, ਕਿਲੋ ਤੇ ਅੱਧਾ ਕਿਲੋ ਚ ਹੀ ਐਂ ਅ, ਡੰਡਾ ਲਾਈ ਬੈ- ਰੱਖ ਲੈਂਦੇ ਆ ਵੀ ਅੱਠ ਸੌ ਲੱਗੂਗਾ ਜੀ, ਨੌ ਸੌ ਲੱਗੂਗਾ ਜੀ, ਦੋ ਹਜ਼ਾਰ ਲੱਗੂਗਾ ਜੀ।
ਹਾਂਜੀ ਹਾਂਜੀ।
ਸਾਨੂੰ ਆਮ ਹੀ ਕਹਿੰਦੇ ਆ ਮਰੀਜ਼ ਆ ਕੇ ਕਹਿੰਦੇ ਜੀ ਬੱਤੀ ਸੌ ਰੁਪਏ ਚ ਜਾਊਗੀ ਇਹ ਦਵਾਈ। ਅਸੀਂ ਕਹਿੰਦੇ ਹੁੰਦੇ ਵੀ ਇੰਨੇ ਪੈਸੇ ਨਹੀਂ ਲੱਗਦੇ। ਇਹਦੇ ਬਾਰੇ ਸਾਨੂੰ ਥੋੜਾ ਜਿਹਾ ਚਾਨਣਾ ਪਾਓ।
ਉਹਦੇ ਵਿੱਚ ਇਉਂ ਹੈ ਜੀ, ਦੇਖੋ ਕਈ ਖੁਰਾਫਾਤੀਆਂ ਵੀ ਹੁੰਦੀਆਂ।
ਹਾਂਜੀ।
ਵੈਸੇ ਤਾਂ ਜਿਹੜਾ ਰੇਟ ਆ ਉਹ ਕੰਪਨੀ ਮੁਤਾਬਕ ਹੈ।
ਹਾਂਜੀ, ਅੱਛਾ ਜੀ।
ਇੱਕ ਕੰਪਨੀ ਉਸੇ ਸਮਾਨ ਨੂੰ ਪੰਦਰਾਂ ਦਿਨਾਂ 'ਚ ਪਹੁੰਚਾਉਂਦੀ ਆ, ਇੱਕ ਕੰਪਨੀ ਉਸੇ ਸਮਾਨ ਨੂੰ ਚਾਰ ਦਿਨਾਂ 'ਚ ਪਹੁੰਚਾਉਂਦੀ ਆ।
ਹੂੰ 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 ਹੂੰ
ਔਰ ਜਿਹੜੀ ਦਾ ਪੰਦਰਾਂ ਦਿਨਾਂ 'ਚ ਪਹੁੰਚਾਉਂਦੀ ਆ ਉਹਦਾ ਰੇਟ ਕਾਫੀ ਡਾਊਨ ਆ ਔਰ ਵਿਦਆਊਟ ਕਸਟਮ ਆ, ਉਧਰ ਕਸਟਮ ਨਹੀਂ ਪੈਂਦਾ।
ਹਾਂ, ਹੂੰ ਹੂੰ ਠੀਕ ਹੈ।
ਜਿਹੜੀ ਚਾਰ ਦਿਨਾਂ 'ਚ ਪਹੁੰਚਾਉਂਦੀ ਉਹਦਾ ਰੇਟ ਇੱਧਰ ਵੀ ਅਪ ਆ, ਉਧਰ ਵੀ ਛਡਾਉਣ ਦੇ ਵੀ ਪੈਸੇ ਲੱਗਦੇ ਆ। ਉਹ ਤਾਂ ਹੈਗਾ ਜੀ ਕੰਪਨੀ ਦਾ ਸਟੈਂਡਰਡ।
ਓਕੇ, ਠੀਕ ਹੈ।
ਰਹੀ ਗੱਲ ਕੋਰੀਅਰ ਵਾਲੇ ਦੀ, ਹੁਣ ਤੁਸੀਂ ਮੇਰੀ ਤਾਂ ਉਹ ਜਿਵੇਂ ਕਹਿੰਦੇ ਹੁੰਦੇ ਯਾਦ ਆ, ਤੁਸੀਂ ਨਾ ਮੂੰਹ ਖੁਲਾਓ।
ਹੂੰ
ਅੱਛਾ, ਜਿੱਥੇ ਕੰਪੀਟੀਸ਼ਨ ਦੀ ਗੱਲ ਹੋ ਜਾਂਦੀ ਆ,
ਹੂੰ ਹੂੰ
ਆ ਨੀਟੂ ਜੀ ਆਏ, ਪੰਦਰਾਂ ਕਿਲੋ ਸਮਾਨ ਆ।
ਹੂੰ
ਇਹ ਕਹਿੰਦੇ ਜੀ ਮੈਂ ਬਰਨਾਲਿਓਂ ਪੁੱਛ ਕੇ ਆਇਆ, ਮੈਂ ਉੱਥੇ ਪੁੱਛ ਕੇ ਆਇਆ, ਮੈਂ ਤਾਂ ਨੌ ਸੌ ਰੁਪਈਆ ਕਿਲੋ ਦੱਸਿਆ, ਜਦ ਕਿ ਕੰਪਨੀ ਦਾ ਰੇਟ ਹੀ ਨੌ ਸੌ ਚਾਲੀ ਰੁਪਈਏ ਆ।
ਹੂੰ ਹੂੰ ਹੂੰ
ਉਹਦੇ 'ਚ ਕੀ ਹੁੰਦਾ, ਸੁਣਨ ਵਾਲੀ ਗੱਲ ਆ।
ਹੂੰ
ਨੀਟੂ ਜੀ ਸਾਡੇ ਕੋਲੇ ਪੰਦਰਾਂ ਕਿਲੋ ਸਮਾਨ ਦੇ ਗਏ, ਮਾਫ ਕਰਨਾ ਜਿਹੜੇ ਇਹ ਕਰਦੇ ਆ, ਮੈਂ ਪਹਿਲਾਂ ਹੀ ਮਾਫੀ ਮੰਗ ਲਾਂ।
ਹੂੰ ਹੂੰ ਹੂੰ
ਨੀਟੂ ਜੀ ਦੇ ਸਾਹਮਣੇ ਪੈਕ ਕਰਤਾ ਸਮਾਨ ਨੌ ਸੌ ਰੁਪਏ ਦੇ ਹਿਸਾਬ ਨਾਲ, ਕੰਪਨੀ ਦਾ ਰੇਟ ਨੌ ਸੌ ਚਾਲੀ ਰੁਪਏ ਕਿਲੋ ਆ, ਚਾਲੀ ਰੁਪਏ ਕੋਰੀਅਰ ਵਾਲਾ ਘਾਟਾ ਕਿੱਥੋਂ ਪਾ ਰਿਹਾ?
ਹੂੰ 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 ਹੂੰ
ਨੀਟੂ ਜੀ ਦੀ ਇਹ ਪੈਕਿੰਗ ਕਰਨ ਤੋਂ ਬਾਅਦ ਜਾਣ ਦੀ ਦੇਰ ਆ, ਉੱਥੇ ਚਾਕੂ ਵੱਜਦਾ, ਕਿਲੋ ਸਮਾਨ ਗਾਇਬ ਕੀਤਾ ਜਾਂਦਾ ਉਹਦੇ 'ਚੋਂ।
ਹੂੰ ਓਏ ਹੋਏ ਹੋਏ।
ਹਜ਼ਾਰ ਰੁਪਇਆ ਕਿਲੋ ਉੱਡ ਗਿਆ।
ਹੂੰ
ਨਾਲੇ ਜਿਹੜੀ ਪੰਜੀਰੀ ਬਣਾਈ ਹੋਈ ਆ ਘੱਟੋ ਘੱਟ ਹਜ਼ਾਰ ਦੀ, ਪੰਜ ਸੌ ਦੀ ਜਾਂ ਦੋ ਸੌ ਦੀ ਜਾਂ ਪੰਦਰਾਂ ਸੌ ਦੀ।
ਹੂੰ ਹੂੰ ਐ ਇੰਨਾ ਵੀ ਕਰ ਜਾਂਦੇ ਆ?
ਹਾਂਜੀ, ਉਹ ਕ- ਉਹ ਉਹ ਵਿੱਚੋਂ ਕੱਢ ਲਈ।
ਉਹ ਵਾਹਿਗੁਰੂ।
ਹਜ਼ਾਰ ਰੁਪਈਆ ਤਾਂ ਸਿੱਧਾ ਕੰਪਨੀ ਦਾ, ਨੌ ਸੌ ਚਾਲੀ ਰੁਪਈਆ ਤਾਂ ਸੌਰੀ ਕੰਪਨੀ ਦਾ ਹੀ ਬਚ ਗਿਆ ਆਪਾਂ ਨੂੰ।
ਹੂੰ ਹਾਂ
ਨੀਟੂ ਜੀ ਵੀ ਖੁਸ਼, ਨਾਲੇ ਮੈਨੂੰ ਦੱਸ ਜਗਾ, ਉਹਨੂੰ ਨਹੀਂ ਕਹਿਣਾ ਜਿਹਨੇ ਖੁਰਾਫਾਤੀ ਕੀਤੀ ਆ, ਮੈਨੂੰ ਕਹਿਣਗੇ ਯਾਰ ਤੇਰਾ ਰੇਟ ਜ਼ਿਆਦਾ।
ਹਾਂ ਹਾਂ ਹਾਂ
ਚਲ ਜਿਹੜੀ ਚੀਜ਼ ਆਪਣੀ ਖਾਣ ਵਾਲੀ ਨਾ ਹੋਈ, ਕੁਆਂਟੀਟੀ ਚ ਗਿਣਤੀ ਚ ਹੋਈ, ਗਾਂਹ ਵਾਲਾ ਬੰਦੇ ਕੋਲ ਉੱਥੇ ਕਿਵੇਂ, ਉਹ ਕਿਵੇਂ ਕਰਦੇ ਫਿਰ, ਉਹ ਉਹ ਕਿਵੇਂ ਕਰਦੇ ਗਿਣਤੀ
ਹਾਂ ਹੂੰ
ਨਹੀਂ, ਉਹਦਾ ਅਗਲਾ ਕਹਿ ਦਿੰਦਾ ਜੀ ਨਹੀਂ ਜੀ, ਫਿਰ ਤੁਹਾਨੂੰ ਜੇ ਜਿੱਥੋਂ ਤੁਹਾਨੂੰ ਰੇਟ ਮਿਲਦਾ ਜੀ ਉੱਥੋਂ ਕਰਾ ਲਓ, ਸਾਡਾ ਰੇਟ ਆ ਜਿੱਥੇ।
ਭਾਜੀ ਲੋਟ ਲੱਗਦਾ। ਹਾਂ, ਉੱਥੇ ਘਟਾਉਂਦੇ ਹੋਣਗੇ ਵੀ ਭਾਵੇਂ ਚੀਜ਼ ਕੀ ਆ, ਉਹ ਪਤਾ ਚੀਜ਼ ਕੀ ਆ ਵੀ ਵਿੱਚੋਂ ਜਿਹੜਾ ਕੱਢਣ ਵਾਲੀ ਆ।
ਹਾਂ ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਔਰ ਹਾਂਜੀ, ਔਰ ਇਹ ਪੀਕ ਹੁੰਦਾ ਕੰਮ, ਅੱਜ ਕੱਲ੍ਹ ਪੰਜੀਰੀ ਖੋਆ ਹੋਲਸੇਲ ਰੇਟਾਂ 'ਚ ਜਾ ਰਿਹਾ।
ਇਹ ਇਹ ਨੋਟ ਕਰਨ ਵਾਲੀ ਗੱਲ ਸਹੀ ਹੈ। ਹੂੰ।
ਹੂੰ।
ਕੰਪਨੀ ਦਾ ਰੇਟ ਵਾਕਿਆ ਹੀ ਨੌ ਸੌ ਚਾਲੀ ਰੁਪਏ ਆ, ਜਿਹੜੀ ਮੈਂ ਤੁਹਾਨੂੰ ਚਾਰ ਦਿਨਾਂ ਵਾਲੀ ਬਿਆਨ ਕੀਤੀ ਆ ਕਿਲੋ ਦਾ।
ਕਿਲੋ ਦਾ। ਦਰਸ਼ਕੋ, ਇਹ ਗੱਲ ਬਹੁਤ ਜ਼ਰੂਰੀ ਨੋਟ ਕਰਨ ਵਾਲੀ ਹੈ ਵੀ ਨੌ ਸੌ ਚਾਲੀ ਰੁਪਏ ਦੇ ਵਿੱਚ ਇੱਕ ਕਿਲੋ ਦਾ ਰੇਟ।